ਭਾਨਾ ਭੁੰਨਾ ਸਿੱਧੂ ਨਾਮ ਹੈ ਉਹਦਾ। ਉਹਨੇ ਅੱਜ ਸਾਡੇ ਖਿਲਾਫ ਕੋਈ ਬਕਵਾਸ ਮਾਰੀ ਹੈ ਸੋਸ਼ਲ ਮੀਡੀਆ ਦੇ ਉੱਤੇ, ਮੈਨੂੰ ਕਿਸੇ ਨੇ ਦਿਖਾਈ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਸੋ ਦੱਸ ਦਈਏ ਕਿ ਜਿਵੇਂ ਤੁਹਾਨੂੰ ਪਤਾ ਹੈ ਕਿ ਭਾਨਾ ਸਿੱਧੂ ਏਜੰਟਾਂ ਦੇ ਖਿਲਾਫ ਬੋਲਦਾ ਹੈ ਅਤੇ ਗਰੀਬਾਂ ਦਾ ਫਸਿਆ ਹੋਇਆ ਪੈਸਾ ਸਾਲਾਂ ਸਾਲਾਂ, 2-2 ਸਾਲਾਂ ਦਾ ਵਾਪਸ ਕਰਵਾਉਂਦਾ ਹੈ ਅਤੇ ਉੱਥੇ ਹੀ ਬੀਤੇ ਦਿਨ ਇੱਕ ਕਾਲ ਰਿਕਾਰਡਿੰਗ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਭਾਨਾ ਸਿੱਧੂ ਏਜੰਟ ਨੂੰ ਕਹਿ ਰਿਹਾ ਹੈ ਕਿ ਇਹਨਾਂ ਦੇ ਪੈਸੇ ਵਾਪਸ ਕਰ। ਉੱਥੇ ਹੀ ਜੋ ਇਮੀਗ੍ਰੇਸ਼ਨ ਵਾਲਾ ਏਜੰਟ ਹੈ, ਉਹ ਸੋਸ਼ਲ ਮੀਡੀਆ ਤੇ ਲਾਈਵ ਹੋਇਆ ਅਤੇ ਭਾਨੇ ਸਿੱਧੂ ਨੂੰ ਬੁਰਾ ਭਲਾ ਬੋਲ ਰਿਹਾ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਹੁਣ ਸੱਚ ਕੌਣ ਬੋਲ ਰਿਹਾ ਹੈ, ਜਿੱਥੇ ਕਿ ਇਹ ਇਮੀਗ੍ਰੇਸ਼ਨ ਵਾਲਾ ਕਹਿ ਰਿਹਾ ਹੈ ਕਿ ਜਿਹੜਾ ਖੱਚ ਭਾਨੇ ਸਿੱਧੂ ਕੋਲ ਗਿਆ ਹੈ, ਉਹ ਪਹਿਲਾਂ ਆਪਣੀ ਭੈਣ ਦਾ ਵੀਜ਼ਾ ਅਪਲਾਈ ਕਰਾਂਦਾ ਹੈ ਅਤੇ 6 ਮਹੀਨੇ ਹੋ ਗਏ ਉਸ ਦੀ ਭੈਣ ਨੂੰ ਬਾਹਰ ਗਿਆਂ ਅਤੇ ਉੱਥੇ ਹੀ ਉਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਜਿਹੜੀ ਕੁੜੀ ਬਾਹਰ ਗਈ ਹੈ, ਉਹ ਕਿਸੇ ਮੁੰਡੇ ਵਾਲਿਆਂ ਨੇ ਪੈਸੇ ਲਗਾਏ ਨੇ ਤਾਂ ਉਹ ਕੁੜੀ ਬਾਹਰ ਗਈ ਹੈ। ਚਲੋ ਉਸ ਤੋਂ ਅਸੀਂ ਕੀ ਲੈਣਾ, ਸਾਨੂੰ ਪੈਸੇ ਚਾਹੀਦੇ ਨੇ ਤੇ ਅਸੀਂ ਕੰਮ ਕਰਨਾ ਹੈ। ਪਰ ਉੱਥੇ ਇਮੀਗ੍ਰੇਸ਼ਨ ਵਾਲਾ ਕਹਿ ਰਿਹਾ ਹੈ ਕਿ ਹੁਣ ਇਹ ਸਾਨੂੰ ਧਮਕੀਆਂ ਦੇ ਰਿਹਾ ਕਿ ਅਸੀਂ ਕਿਸਾਨਾਂ ਨੂੰ ਬੁਲਾ ਕੇ ਧਰਨਾ ਲਾਵਾਂਗੇ, ਕਿਸਾਨਾਂ ਨੂੰ ਇਕੱਠੇ ਕਰਾਂਗੇ, ਨਹੀਂ ਤਾਂ ਤੂੰ ਮੈਨੂੰ ਬਾਹਰ ਭੇਜ। ਹੁਣ ਇਸ ਵਿੱਚ ਅਸਲੀਅਤ ਕੀ ਹੈ, ਇਹ ਤਾਂ ਪੁਸ਼ਟੀ ਨਹੀਂ ਹੋ ਪਾਈ, ਪਰ ਵੀਡੀਓ ਵਾਇਰਲ ਹੋ ਰਹੀ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਇਮੀਗ੍ਰੇਸ਼ਨ ਵਾਲੇ ਏਜੰਟ ਦੀ ਵੀਡੀਓ ਵੱਲ। ਸੋ ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।
ਭਾਨਾ ਭੁੰਨਾ ਸਿੱਧੂ ਨਾਮ ਹੈ ਉਹਦਾ। ਉਹਨੇ ਅੱਜ ਸਾਡੇ ਖਿਲਾਫ ਕੋਈ ਬਕਵਾਸ ਮਾਰੀ ਹੈ ਸੋਸ਼ਲ ਮੀਡੀਆ ਦੇ ਉੱਤੇ, ਮੈਨੂੰ ਕਿਸੇ ਨੇ ਦਿਖਾਈ ਹੈ। ਮੈਂ ਉਹਦੇ ਸਬੰਧ ਵਿੱਚ ਇਹ ਵੀਡੀਓ ਬਣਾ ਰਿਹਾ। ਮੈਂ ਆਪਣੀ ਜਨਤਾ ਨੂੰ, ਪਬਲਿਕ ਨੂੰ ਆਪਣਾ ਪੱਖ ਰੱਖਣਾ ਚਾਹੁੰਦਾ। ਭਾਨੇ ਦੀ ਜਿਹੜੀ ਮੈਂ ਲੈਂਗੁਏਜ ਦੇਖੀ ਹੈ, ਮੈਂ ਇਹ ਜਵਾਬ ਉਹਦੇ ਵਾਲੀ ਲੈਂਗੁਏਜ ਵਿੱਚ ਤਾਂ ਦੇ ਨਹੀਂ ਸਕਦਾ, ਕਿਉਂਕਿ ਮੈਨੂੰ ਲੱਗਦਾ ਉਹਦੀ ਪਰਵਰਿਸ਼ ਵਿੱਚ ਤੇ ਸਾਡੀ ਪਰਵਰਿਸ਼ ਵਿੱਚ, ਸਾਡੇ ਮਾਂ-ਬਾਪ ਨੇ ਸਾਨੂੰ ਕਿਸੇ ਹੋਰ ਤਰੀਕੇ ਨਾਲ ਪਾਲਿਆ ਹੋਇਆ, ਉਹਦੀ ਪਰਵਰਿਸ਼ ਕਿਸੇ ਹੋਰ ਕਿਸਮ ਨਾਲ ਹੋਈ ਹੋਈ ਹੈ, ਜਿਹੜਾ ਉਹਦਾ ਬੋਲਣ ਦਾ ਤਰੀਕਾ ਐਵੇਂ ਦਾ ਹੈ। ਇੱਕ ਇਹਦੇ ਨਾਲ ਖੱਚ ਖੜ੍ਹੀ ਹੈ, ਉਹਦੇ ਖਿਲਾਫ ਅਸੀਂ ਕੰਪਲੇਂਟ ਦਈ ਸੀ, ਉਹਦੇ ਖਿਲਾਫ ਅਸੀਂ ਇੱਕ ਵੀਡੀਓ ਵੀ ਪਾਈ ਹੈ 24 ਤਰੀਕ ਨੂੰ, ਸਾਡੇ ਪੇਜ ਤੇ ਦੇਖ ਸਕਦੇ ਹਾਂ, ਅਸੀਂ ਪ੍ਰੈਸ ਕਾਨਫਰੰਸ ਰੱਖੀ ਸੀ। ਇਹ ਖੱਚ ਨੇ ਕੀ ਕਰਿਆ, ਇਹਨੇ ਪਹਿਲਾਂ ਆਪਦੀ ਸਿਸਟਰ ਦਾ ਵੀਜ਼ਾ ਲਿਆ ਸਾਡੇ ਤੋਂ, ਉਹਨੂੰ ਗਏ ਨੂੰ 6 ਮਹੀਨੇ ਹੋ ਗਏ ਬਾਹਰ। ਉਸ ਤੋਂ ਬਾਅਦ ਇਹ ਬੜਾ ਖੁਸ਼ ਵੀ ਉਹਨਾਂ ਦਾ ਵੀਜ਼ਾ ਆ ਗਿਆ। ਇਹਨੇ ਪਲੈਨਿੰਗ ਦੇ ਤਹਿਤ ਸਾਡੇ ਕੋਲ, ਕਿਉਂਕਿ ਸਾਡਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਨਾ, ਉਹ ਇਹ ਹੈ, ਅਸੀਂ ਕੋਈ ਵੀ ਪੈਸਾ ਬੱਚੇ ਤੋਂ ਪਹਿਲਾਂ ਨਹੀਂ ਲੈਂਦੇ, ਸਾਰੇ ਪੈਸੇ ਅਸੀਂ ਵੀਜ਼ਾ ਲੱਗੇ ਤੋਂ ਬਾਅਦ ਲੈਂਦੇ। ਪਹਿਲਾਂ ਅਸੀਂ ਸਾਰੀ ਲਿਖਤ ਪੜਤ ਕਰਦੇ ਹਾਂ, ਬੱਚੇ ਨੂੰ ਕਹਿੰਦੇ ਹਾਂ ਵੀ ਆਹ ਤੇਰਾ ਕਾਲਜ ਹੈ, ਆਹ ਤੇਰੇ ਕਾਗਜ਼ ਹੈ, ਆਹ ਤੇਰਾ ਐਗਰੀਮੈਂਟ ਹੈ। ਐਗਰੀਮੈਂਟ ਪੜ੍ਹ ਕੇ ਬੱਚਾ ਸਾਈਨ ਕਰਦਾ ਹੈ, ਅੰਗੂਠੇ ਲਾਉਂਦਾ। ਉਸ ਤੋਂ ਬਾਅਦ ਅਸੀਂ ਉਹਦੀਆਂ ਫੀਸਾਂ ਆਪਣੇ ਕੋਲੋਂ ਭਰਦੇ ਹਾਂ, ਸਾਰੀ ਉਹਦੇ ਨਾਲ ਲਿਖਤ ਪੜਤ ਹੁੰਦੀ ਹੈ। ਫਿਰ ਉਹ ਬੱਚੇ ਦਾ ਅਸੀਂ ਵੀਜ਼ਾ ਅਪਲਾਈ ਕਰਦੇ ਹਾਂ, ਬੱਚੇ ਦਾ ਵੀਜ਼ਾ ਲੱਗ ਜਾਂਦਾ। ਫਿਰ ਅਸੀਂ ਬੱਚੇ ਨੂੰ ਕਹਿੰਦੇ ਹਾਂ ਵੀ ਭਾਈ ਤੂੰ ਹੁਣ ਆਪਣਾ ਤਿਆਰੀ ਕਰ ਲੈ, ਬਾਹਰ ਨੂੰ ਚਲੇ ਜਾ, ਸਾਨੂੰ ਸਾਡੇ ਪੈਸੇ ਦੇ ਜਾ, ਜੋ ਬਣਦੇ, ਜੋ ਆਪਣਾ ਇਕਰਾਰ ਹੋਇਆ। ਅੱਜ ਤੱਕ ਅਸੀਂ ਹਜ਼ਾਰਾਂ ਬੱਚੇ ਭੇਜੇ ਆ, ਕਦੇ ਕਿਸੇ ਵੀ ਬੱਚੇ ਵੱਲੋਂ ਸਾਡੇ ਖਿਲਾਫ ਕੋਈ ਕੰਪਲੇਂਟ ਨਹੀਂ, ਅੱਜ ਤੱਕ ਸਾਡੇ ਖਿਲਾਫ ਕੋਈ FIR ਨਹੀਂ।
ਕਿਸੇ ਵੀ ਥਾਣੇ ਦੇ ਵਿੱਚ। ਇਹ ਦੇਖਦਾ ਹੈ ਜਦੋਂ ਇਹਨੇ ਆਪਣੀ ਭੈਣ ਦਾ ਵੀਜ਼ਾ ਲਵਾਇਆ, ਕਿਉਂਕਿ ਇਹਨੇ ਆਪਣੀ ਭੈਣ ਦਾ ਵੀਜ਼ਾ ਵੀ ਕਿਸੇ ਮੁੰਡੇ ਵਾਲਿਆਂ ਤੋਂ ਪੈਸੇ ਲੈ ਕੇ ਲਵਾਇਆ, ਆਪਦੇ ਕੋਲ ਤਾਂ ਇਹਨਾਂ ਕੋਲ ਸੀਗੇ ਨਹੀਂ, ਸਾਨੂੰ ਬਾਅਦ ਚੋਂ ਪਤਾ ਲੱਗੀ ਇਹ ਗੱਲ। ਉਸ ਤੋਂ ਬਾਅਦ ਇਹ ਦੇਖਦਾ ਵੀ ਮੈਂ ਵੀ ਫ੍ਰੀ ਦੇ ਵਿੱਚ ਆਪਦਾ ਪਹਿਲਾਂ ਅਪਲਾਈ ਕਰ ਲੈਂਦਾ, ਇਹ ਅਪਲਾਈ ਕਰ ਦਿੰਦਾ, ਅਸੀਂ ਯਕੀਨ ਕਰਕੇ ਐਗਰੀਮੈਂਟ ਕਰਕੇ ਇਹਦਾ ਵੀਜ਼ਾ ਲੈ ਲੈਂਦੇ ਆ। ਉਸ ਤੋਂ ਬਾਅਦ ਪੈਸੇ ਤਾਂ ਇਹਦੇ ਕੋਲ ਹੁੰਦੇ ਹੀ ਨਹੀਂ। ਇਹ ਸਾਨੂੰ ਕਹਿੰਦਾ, ਸਾਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੰਦਾ, ਕਦੇ ਸਾਨੂੰ ਧਰਨਿਆਂ ਦੇ ਧਮਕੀਆਂ ਦਿੰਦਾ, ਕਦੇ ਕਿਸਾਨਾਂ ਦੀਆਂ ਧਮਕੀਆਂ ਦਿੰਦਾ, ਕਦੇ ਕੁਛ ਦਿੰਦਾ, ਕਦੇ ਇਹਦੀ ਦਿੰਦਾ। ਆਹ ਜਿਹੜੇ ਕਲਾਕਾਰ ਦੇ ਕੋਲ ਬੈਠਾ ਹੈ, ਜਿਹੜਾ ਟਿਕਟੋਕਰ ਕਲਾਕਾਰ, ਮੈਨੂੰ ਵੀ ਅੱਜ ਹੀ ਪਤਾ ਲੱਗਿਆ ਵੀ ਸਮਝ ਰਿਹਾ ਵੀ ਮੈਂ ਹੀ ਸਾਰਾ ਕੁਝ ਚਲਾ ਰਿਹਾ। ਸੋ ਇਹ ਸਾਨੂੰ ਧਮਕੀਆਂ ਦਿੰਦਾ ਵੀ ਮੈਨੂੰ ਫ੍ਰੀ ਦੇ ਵਿੱਚ ਬਾਹਰ ਭੇਜੋ, ਨਹੀਂ ਤਾਂ ਮੈਂ ਤੁਹਾਡੀ ਬਦਨਾਮੀ ਕਰੂੰਗਾ, ਧਰਨਾ ਲਾਊਂਗਾ, ਇਹ ਕਰੂੰਗਾ, ਉਹ ਕਰੂੰਗਾ। ਇਹਨੇ ਬੜੀ ਕੋਸ਼ਿਸ਼ ਕਰੀ, ਅਸੀਂ ਸੱਚੇ ਸੀਗੇ, ਅਸੀਂ ਇਹਦੇ ਖਿਲਾਫ ਕੰਪਲੇਂਟ ਵੀ ਦੇਈ। ਅਸੀਂ ਕਿਉਂ ਭੇਜੀਏ? ਸਾਡੇ ਕੋਲ 800 ਬੰਦਾ ਕੰਮ ਕਰਦਾ, ਉਹਨਾਂ ਨੂੰ ਜਿਹੜੀ ਤਨਖਾਹ ਹੈ ਉਹ ਭਾਨਾ ਸਿੱਧੂ ਦੇ ਕੇ ਜਾਂਦਾ। ਜੇ ਇਹੋ ਜਿਹੀਆਂ ਖੱਚਾਂ ਸਾਡੇ ਕੋਲ ਆਉਣ ਲੱਗ ਗਈਆਂ ਫ੍ਰੀ ਦੇ ਵਿੱਚ ਵੀਜ਼ਾ ਲਵਾ ਕੇ, ਉਹਨਾਂ ਨੇ ਰੋਟੀ ਕਿੱਥੋਂ ਖਾਣੀ ਹੈ? ਜਿਹੜੀ ਗੱਲ ਅਸੀਂ ਪਹਿਲਾਂ ਕਰਦੇ ਹਾਂ, ਜਿਹੜਾ ਇਕਰਾਰ ਹੁੰਦਾ ਏ, ਉਸੇ ਦੇ ਨਾਲ ਹੀ ਅਸੀਂ ਪਹਿਲਾਂ ਬੱਚੇ ਨੂੰ ਪੁੱਛਦੇ ਹਾਂ ਵੀ ਤੈਨੂੰ ਆਹ ਕਾਲਜ ਪਸੰਦ ਹੈ, ਤੈਨੂੰ ਆਹ ਚੀਜ਼ ਪਸੰਦ ਹੈ। ਉਦੋਂ ਸਾਡੇ ਕੋਲ ਮਿੰਨਤਾਂ ਕਰਦੇ ਵੀ ਮੈਨੂੰ ਐਡਮਿਸ਼ਨ ਦਵਾ ਦਿਓ ਜੀ, ਮੇਰੀ ਤਾਂ ਕੋਈ ਫਾਈਲ ਹੀ ਨਹੀਂ ਫੜਦਾ। ਐਡਮਿਸ਼ਨ ਲੈ ਕੇ ਵੀਜ਼ਾ ਲੈ ਲੈਂਦੇ ਆ। ਵੀਜ਼ਾ ਲੈ ਕੇ ਜਾਂਦੇ ਸਾਰੇ ਬੱਚੇ ਬੜੇ ਖੁਸ਼ ਹੋ ਕੇ ਜਾਂਦੇ ਆ, ਪਰ ਹਜ਼ਾਰਾਂ ਦੇ ਵਿੱਚੋਂ ਇੱਕ ਅੱਧਾ ਤਾਂ ਫਿਰ ਇਦਾਂ ਦਾ ਮਿਲ ਹੀ ਜਾਂਦਾ। ਸੋ ਇਹਨੇ ਵੀਜ਼ਾ ਲਗਵਾ ਲਿਆ। ਹੁਣ ਇਹ ਸਾਨੂੰ ਪਿਛਲੇ 3 ਮਹੀਨਿਆਂ ਤੋਂ ਸਾਨੂੰ ਬਲੈਕਮੇਲ ਕਰ ਰਿਹਾ ਵੀ ਮੈਂ ਇਹ ਕਰ ਦੂੰਗਾ ਜੀ, ਉਹ ਕਰ ਦੂੰਗਾ, ਮੈਨੂੰ ਫ੍ਰੀ 'ਚ ਭੇਜੋ ਤੇ ਨਾਲੇ ਮੈਨੂੰ ਮੇਰੀ ਦੂਜੀ ਸਿਸਟਰ ਦੇ ਪੈਸੇ ਵਾਪਸ ਕਰੋ। ਉਹਦੇ ਵੀ ਪੈਸੇ ਵਾਪਸ ਮੰਗਦਾ। ਹੁਣ ਕਿਸੇ ਬੰਦੇ ਨਾਲ ਇੱਕ ਜਗ੍ਹਾ ਠੱਗੀ ਹੋ ਗਈ, ਇੱਕ ਵਾਰੀ ਠੱਗੀ ਹੋ ਗਈ ਤੁਹਾਡੇ ਨਾਲ, ਦੁਬਾਰਾ ਤੁਸੀਂ ਉਸ ਦੁਕਾਨ ਤੇ ਜਾਂਦੇ ਹੋ? ਇਹ ਕਹਿੰਦਾ ਮੇਰੀ ਭੈਣ ਨਾਲ ਠੱਗੀ ਕਰ ਲਈ ਜੀ, ਉਹ ਕੈਨੇਡਾ 'ਚ ਬੈਠੀ ਹੈ, 6 ਮਹੀਨੇ ਹੋ ਗਏ ਉਹਨੂੰ ਪੜ੍ਹਦੇ ਨੂੰ। ਕੋਈ ਇਹਨਾਂ ਕੋਲ ਪ੍ਰੂਫ ਹੈ? ਕੋਈ ਕਾਲਜ ਨੇ ਕੋਈ ਕਾਗਜ਼ ਮੰਗਿਆ ਇਹਨਾਂ ਤੋਂ? ਕੋਈ ਕਾਲਜ ਨੇ ਇਹਨਾਂ ਤੋਂ ਮੰਗਿਆ ਵੀ ਸਾਨੂੰ ਫੀਸ ਭਰ ਦਿਓ? ਸਾਰੀਆਂ ਫੀਸਾਂ ਭਰੀਆਂ ਹੋਈਆਂ ਤੇ ਇਹਨਾਂ ਨੂੰ ਡਾਕੂਮੈਂਟ ਦਏ ਹੋਏ ਆ, ਸਾਡੇ ਕੋਲ ਇੱਕ ਇੱਕ ਪ੍ਰੂਫ ਪਿਆ। ਭਾਨਾ ਸਾਨੂੰ ਬਾਰ ਭਾਨਾ ਇਹਦੇ ਵਿੱਚ ਬੋਲ ਰਿਹਾ ਵੀਡੀਓ ਦੇ ਵਿੱਚ ਵੀ ਐਡੀਟਿੰਗ ਕਰਕੇ ਦੇਤੀ ਹੈ ਜੀ। ਭਾਨੇ, ਤੂੰ ਪ੍ਰੂਫ ਕਰ ਵੀ ਐਡਿਟ ਕਰਿਆ ਹੋਇਆ। ਤੇਰੇ ਕੋਲ ਕਿਹੜਾ ਇਹੋ ਜਿਹਾ ਥਰਮਾਮੀਟਰ ਹੈ ਵੀ ਤੂੰ ਆਉਂਦੇ ਸਾਰ ਹੀ ਬੰਦਾ ਤੇਰੇ ਕੋਲ ਆਉਂਦਾ, ਕੋਈ ਗੱਲ ਦੱਸਦਾ, ਤੈਨੂੰ ਉਦੋਂ ਹੀ ਪਤਾ ਲੱਗ ਜਾਂਦਾ, ਦੂਏ ਦਾ ਤੂੰ ਪੱਖ ਨਹੀਂ ਸੁਣਦਾ। ਤੈਨੂੰ ਇਹ ਹੈ ਵੀ ਜਿਹੜੀਆਂ ਫੇਮਸ ਕੰਪਨੀ ਹੈ ਕੋਈ, ਉਹਦਾ ਨਾਮ ਲੈ ਕੇ ਆਪਦੀ ਤੈਨੂੰ ਫੇਮ ਦੇ ਚੱਕਰ ਦੇ ਵਿੱਚ ਤੂੰ ਬੋਲਦਾ ਹੈ, ਆਪਦੇ ਵਿਊਆਂ ਦੇ ਚੱਕਰ ਦੇ ਵਿੱਚ। ਦੋਸਤੋ, ਮੈਂ ਮੰਨਦਾ ਏ ਜਿਹੜੀ ਇਹ ਇਮੀਗ੍ਰੇਸ਼ਨ ਇੰਡਸਟਰੀ ਹੈ ਨਾ, ਇਹ ਬੜੀ ਬਦਨਾਮ ਇੰਡਸਟਰੀ ਹੈ। ਇਹਦੇ ਵਿੱਚ ਜੇ ਤੁਸੀਂ 100 ਏਜੰਟਾਂ ਨੂੰ ਮਿਲੋਗੇ, ਹੋ ਸਕਦਾ 95 ਉਹਦੇ ਵਿੱਚ ਤੁਹਾਨੂੰ ਚੋਰ ਮਿਲਣ। ਪਰ ਹਰ ਸਾਲ ਲੱਖਾਂ ਬੱਚਾ ਬਾਹਰ ਜਾਂਦਾ ਹੈ, ਲੱਖਾਂ ਲੋਕ ਬਾਹਰ ਜਾਂਦੇ ਆ। ਉਹ ਕਿਸੇ ਤਾਂ ਪੰਜ ਜੈਨੂਅਨ ਦੇ ਥਰੂ ਜਾਂਦੇ ਹੋਣਗੇ, ਕੋਈ ਤਾਂ ਜੈਨੂਅਨ ਹੋਊਗਾ ਜਿਹਦੇ ਥਰੂ ਉਹ ਜਾਂਦੇ ਆ।